ਤੁਸੀਂ ਕਈਆਂ ਨੂੰ ਦੇਖਿਆ ਹੋਊਗਾ, ਉਹ ਬਾਰ-ਬਾਰ ਚਾਹ ਪੀਂਦੇ ਆ ਜਾਂ ਕੌਫੀ ਪੀਂਦੇ ਆ ਜਾਂ ਕੋਲਡ ਡਰਿੰਕ ਪੀਂਦੇ ਆ, ਤਾਂ ਉਹ ਇੱਕ ਤਰ੍ਹਾਂ ਦਾ ਨਸ਼ੇ ਦੇ ਵਿੱਚ ਹੀ ਆਪਾਂ ਉਹਨੂੰ ਮੰਨ ਸਕਦੇ ਆ ਵੀ ਆਪਾਂ ਉਸ ਚੀਜ਼ ਦੇ ਐਡਿਕਟ ਹੋ ਗਏ। ਇੱਕ ਚੀਜ਼ ਦੀ ਐਡਿਕਸ਼ਨ ਹੀ ਆਪਾਂ ਇਸ ਨੂੰ ਕਹਿ ਸਕਦੇ ਹਾਂ। ਜਦੋਂ ਤੁਹਾਡੀ ਬਾਡੀ ਕਿਸੇ ਵੀ ਚੀਜ਼ ਦੇ ਅਧੀਨ ਹੋ ਗਈ, ਨਸ਼ਾ ਤਾਂ ਦੇਖੋ ਇੱਕ ਹੈ ਹੀ ਬਹੁਤ ਗਲਤ ਚੀਜ਼ ਹੈ, ਲੇਕਿਨ ਆਪਾਂ ਕਹਿੰਦੇ ਹਾਂ ਜੀ ਇਹ ਤਾਂ ਚਾਹ ਹੀ ਪੀਂਦਾ, ਚਾਹ ਦੇ ਵਿੱਚ ਕੀ ਦਿੱਕਤ ਆਉਂਦੀ? ਕਿਸੇ ਵੀ ਚੀਜ਼ ਦੀ ਆਪਾਂ ਜੇ ਜ਼ਰੂਰਤ ਤੋਂ ਜ਼ਿਆਦਾ ਸੇਵਨ ਕਰਦੇ ਹਾਂ ਤਾਂ ਉਹ ਆਪਣੇ ਸਰੀਰ ਦਾ ਨੁਕਸਾਨ ਵੀ ਕਰਦਾ। ਜਦੋਂ ਆਪਾਂ ਕੋਈ ਵੀ ਨਸ਼ਾ ਸ਼ੁਰੂ ਕਰਦੇ ਹਾਂ, ਉਹ ਕਿਸੇ ਨਾ ਕਿਸੇ ਕਾਰਨ ਕਰਕੇ ਕਰਦੇ ਹਾਂ। ਕਾਰਨ ਕਿਵੇਂ ਹੁੰਦਾ? ਤੁਸੀਂ ਜਦੋਂ ਯੰਗਸਟਰ ਹੈਗੇ ਹੋ, ਜਦੋਂ ਤੁਸੀਂ ਕਿਸੇ ਆਪਣੇ ਦੋਸਤਾਂ ਨੂੰ ਮਿਲਦੇ ਹੋ, ਠੀਕ ਹੈ, ਤਾਂ ਤੁਸੀਂ ਕੀ ਕਰਦੇ ਹੋ ਵੀ ਚੱਲ ਯਾਰ ਇੰਜੋਇਮੈਂਟ ਵਾਸਤੇ ਆਪਾਂ ਬੀਅਰ ਪੀ ਕੇ ਆਉਂਦੇ ਹਾਂ। ਲੇਕਿਨ ਬਾਅਦ ਦੇ ਵਿੱਚ ਕੀ ਹੁੰਦਾ, ਫੋਨ ਆਉਣੇ ਸ਼ੁਰੂ ਹੋ ਜਾਂਦੇ ਆ, ਉਹ ਆ ਯਾਰ ਬੜੇ ਦਿਨ ਹੋ ਗਏ ਆਪਾਂ ਬੀਅਰ ਨਹੀਂ ਪੀਤੀ, ਚੱਲ ਆ ਵਿਸਕੀ ਪੀ ਕੇ ਆਈਏ। ਹੁਣ ਉਹ ਫੋਨ ਕਰਕੇ ਬੁਲਾ ਰਹੇ ਆ। ਪਹਿਲਾਂ ਤਾਂ ਉਹਨਾਂ ਨੇ ਕੀਤੀ ਸਿਰਫ ਇੰਜੋਇਮੈਂਟ, ਲੇਕਿਨ ਹੁਣ ਉਹ ਫੋਨ ਕਰ ਰਹੇ ਆ ਇੱਕ ਦੂਜੇ ਨੂੰ ਵੀ ਚੱਲ ਯਾਰ ਬੜੇ ਦਿਨ ਹੋ ਗਏ ਬੀਅਰ ਨਹੀਂ ਪੀਤੀ।
ਠੀਕ ਹੈ,
ਕਿਉਂ? ਉਹਨਾਂ ਦੇ ਅੰਦਰ ਹਲਚਲ ਹੋਣੀ ਸ਼ੁਰੂ ਹੋ ਗਈ। ਪਹਿਲਾਂ ਤਾਂ ਉਹ ਹਫਤੇ 10 ਦਿਨ ਚ ਪੀ ਰਹੇ ਸੀਗੇ, ਫਿਰ ਉਹ ਕੀ ਹੁੰਦਾ, ਹਰ ਦੂਸਰੇ ਤੀਸਰੇ ਦਿਨ ਪੀ ਰਹੇ ਆ, ਫਿਰ ਡੇ ਦੇ ਵਿੱਚ ਵੀ ਉਹਨਾਂ ਦਾ ਸ਼ੁਰੂ ਹੁੰਦਾ। ਹੌਲੀ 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 ਉਹ ਉਹਨਾਂ ਨੂੰ ਇਹ ਨਹੀਂ ਪਤਾ ਚੱਲਦਾ ਵੀ ਅਸੀਂ ਹੁਣ ਨਸ਼ੇ ਦੀ ਰਾਹ ਦੇ ਉੱਤੇ ਕਦਮ ਰੱਖ ਚੁੱਕੇ ਹਾਂ। ਧੰਨਵਾਦ ਜੀ ਤੁਹਾਡਾ ਫਾਰੂਕੀ ਸਾਹਿਬ ਬਹੁਤ ਬਹੁਤ ਜੀ। ਹੁਣ ਤੁਸੀਂ ਦੇਖਦੇ ਹੋ ਕਈ ਵਾਰੀ ਨਾ ਤੁਸੀਂ ਕਈਆਂ ਨੂੰ ਦੇਖਿਆ ਹੋਊਗਾ, ਉਹ ਬਾਰ-ਬਾਰ ਚਾਹ ਪੀਂਦੇ ਆ ਜਾਂ ਕੌਫੀ ਪੀਂਦੇ ਆ ਜਾਂ ਕੋਲਡ ਡਰਿੰਕ ਪੀਂਦੇ ਆ, ਜੋ ਵੀ ਉਹਨਾਂ ਨੂੰ ਹੈਗਾ, ਤਾਂ ਉਹ ਇੱਕ ਤਰ੍ਹਾਂ ਦਾ ਨਸ਼ੇ ਦੇ ਵਿੱਚ ਹੀ ਆਪਾਂ ਉਹਨੂੰ ਮੰਨ ਸਕਦੇ ਆ ਵੀ ਆਪਾਂ ਉਸ ਚੀਜ਼ ਦੇ ਐਡਿਕਟ ਹੋ ਗਏ।
ਜੀ, ਐਡਿਕਟ ਹੋ ਗਏ।
ਆਪਾਂ ਜ਼ਰੂਰੀ ਨਹੀਂ ਹੈ ਨਸ਼ਾ, ਆਪਾਂ ਜਦੋਂ ਕਿਸੇ ਚੀਜ਼ ਦੀ ਐਡਿਕਸ਼ਨ ਹੋ ਜੇ ਤਾਂ ਉਸ ਨੂੰ ਆਪਾਂ ਇਹ ਕਹਿ ਸਕਦੇ ਹਾਂ ਵੀ ਜਦੋਂ ਆਪਾਂ ਕਿਸੇ ਚੀਜ਼ ਦੇ ਮੁਤਹਿਤ ਹੋ ਗਏ, ਮੁਤਹਿਤ ਦਾ ਮਤਲਬ ਵੀ ਆਪਾਂ ਉਹਦੇ ਅਧੀਨ ਹੋ ਗਏ, ਵੀ ਆਪਾਂ ਨੂੰ ਤਾਂ ਯਾਰ ਜੀ ਬਾਰ-ਬਾਰ ਚਾਹ ਦੀ ਲੋੜ ਹੈ, ਆਪਾਂ ਨੂੰ ਕੌਫੀ ਦੀ ਲੋੜ ਹੈ, ਆਪਾਂ ਨੂੰ ਕੋਈ ਵੀ ਮੈਡੀਕਲ ਨਸ਼ੇ ਦੀ ਲੋੜ ਹੈ, ਤਾਂ ਉਸ ਚੀਜ਼ ਦੀ ਜਦੋਂ ਆਪਾਂ ਪੂਰਤੀ ਕਰ ਲੈਂਦੇ ਹਾਂ, ਆਪਣਾ ਸਰੀਰ ਉਸ ਚੀਜ਼ ਨੂੰ ਜਦੋਂ ਅਡੋਪਟ ਕਰ ਲੈਂਦਾ ਤਾਂ ਉਹ ਬਿਲਕੁਲ ਸਹੀ ਹੋ ਜਾਂਦਾ ਹੈ ਤਾਂ ਉਹ ਇੱਕ ਆਪਾਂ ਉਸ ਨੂੰ ਮੰਨ ਸਕਦੇ ਹਾਂ ਵੀ ਇਹ ਨਸ਼ੇ ਦਾ ਹੀ ਰੂਪ ਹੈ।
ਜੀ।
ਸਰ ਇਹੀ ਇੱਕ ਚੀਜ਼ ਦੀ ਐਡਿਕਸ਼ਨ ਹੀ ਆਪਾਂ ਇਸ ਨੂੰ ਕਹਿ ਸਕਦੇ ਹਾਂ। ਜਦੋਂ ਤੁਹਾਡੀ ਬਾਡੀ ਕਿਸੇ ਵੀ ਚੀਜ਼ ਦੇ ਅਧੀਨ ਹੋ ਗਈ, ਨਸ਼ਾ ਤਾਂ ਦੇਖੋ ਇੱਕ ਹੈ ਹੀ ਬਹੁਤ ਗਲਤ ਚੀਜ਼ ਹੈ, ਲੇਕਿਨ ਆਪਾਂ ਕਹਿੰਦੇ ਹਾਂ ਜੀ ਇਹ ਤਾਂ ਚਾਹ ਹੀ ਪੀਂਦਾ, ਚਾਹ ਦੇ ਵਿੱਚ ਕੀ ਦਿੱਕਤ ਆਉਂਦੀ ਹੈ, ਹਨਾ, ਵੀ ਚੱਲ ਦਿਨ 'ਚ 5 ਕੱਪ ਪੀ ਲੈਂਦਾ, 10 ਕੱਪ ਪੀ ਲੈਂਦਾ, ਤਾਂ ਉਹ ਲੇਕਿਨ ਕਿਸੇ ਵੀ ਚੀਜ਼ ਦੀ ਆਪਾਂ ਜੇ ਜ਼ਰੂਰਤ ਤੋਂ ਜ਼ਿਆਦਾ ਸੇਵਨ ਕਰਦੇ ਹਾਂ ਤਾਂ ਉਹ ਆਪਣੇ ਸਰੀਰ ਦਾ ਨੁਕਸਾਨ ਵੀ ਕਰਦਾ, ਉਹ ਐਡਿਕਸ਼ਨ ਦੇ ਵਿੱਚ ਵੀ ਆਉਂਦਾ ਹੈ।
ਐਡਿਕਸ਼ਨ ਹੀ ਆ ਉਹ।
ਸਰ ਸਿੱਧਾ ਉਹਨਾਂ ਦੇ ਲੀਵਰ ਦੇ ਉੱਤੇ ਇਫੈਕਟ ਹੁੰਦਾ ਜਦੋਂ ਆਪਾਂ ਕੋਈ ਵੀ ਜ਼ਰੂਰਤ ਤੋਂ ਜ਼ਿਆਦਾ ਤਲੀਆਂ ਵੀਆਂ ਚੀਜ਼ਾਂ ਖਾ ਰਹੇ ਹਾਂ, ਚਾਹੇ ਡੀਪ ਫਰਾਈ ਹੈ ਨਾ, ਆਪਾਂ ਉਸ ਨੂੰ ਪੂਰੀ ਤਰ੍ਹਾਂ ਡੀਪ ਫਰਾਈ ਕਰਦੇ ਹਾਂ, ਤਾਂ ਉਹ ਆਪਾਂ ਜਦੋਂ ਵਾਰ-ਵਾਰ ਖਾ ਰਹੇ ਹਾਂ ਤਾਂ ਉਸ ਨੂੰ ਲੀਵਰ ਨੇ ਪਚਾਉਣਾ ਨਾ, ਤਾਂ ਲੀਵਰ ਦੀ ਵੀ ਇੱਕ ਲਿਮਟ ਹੁੰਦੀ ਹੈ।
ਚਾਹੇ ਸਮੋਸਾ ਹੀ ਹੋਵੇ, ਹਾਂਜੀ, ਠੀਕ ਹੈ,
ਕੋਈ ਵੀ ਆਪਣਾ ਆਰਗਨਸ ਹੈ ਬਾਡੀ ਦਾ, ਲੀਵਰ ਹੈ, ਹਾਰਟ ਹੈ, ਜ਼ਰੂਰਤ ਤੋਂ ਜ਼ਿਆਦਾ ਜੇ ਆਪਾਂ ਉਹ 'ਤੇ ਪ੍ਰੈਸ਼ਰ ਦੇਵਾਂਗੇ ਤਾਂ ਉਹ ਨੈਚੁਰਲੀ ਹੈ ਵੀ ਉਹ ਥੋੜ੍ਹੀ ਥੋੜ੍ਹੀ ਦੇਰ ਬਾਅਦ ਉਹ ਜਿਹੜਾ ਹੈਗਾ ਉਹਦੇ ਵਿੱਚ ਡੈਫੀਸ਼ੈਂਸੀ ਆਣੀ ਸ਼ੁਰੂ ਹੋ ਜਾਏਗੀ, ਵੀਕ ਹੋਣਾ ਸ਼ੁਰੂ ਹੋ ਜਾਏਗਾ। ਤਾਂ ਨੈਚੁਰਲੀ ਜਦੋਂ ਔਰਗਨਸ ਥੋੜ੍ਹਾ ਵੀਕ ਹੋਏਗਾ, ਤੁਹਾਨੂੰ ਕੋਈ ਨਾ ਕੋਈ ਕ੍ਰਿਟੀਕਲ ਪ੍ਰੋਬਲਮ ਜਿਹੜੀ ਹੈਗੀ ਆਣੀ ਸ਼ੁਰੂ ਹੋ ਜਾਏਗੀ। ਜਦੋਂ ਆਪਾਂ ਕੋਈ ਵੀ ਨਸ਼ਾ ਸ਼ੁਰੂ ਕਰਦੇ ਹਾਂ, ਉਹ ਕਿਸੇ ਨਾ ਕਿਸੇ ਕਾਰਨ ਕਰਕੇ ਕਰਦੇ ਹਾਂ। ਕਾਰਨ ਕਿਵੇਂ ਹੁੰਦਾ ਹੈ? ਜਿਵੇਂ ਤੁਸੀਂ ਜਦੋਂ ਯੰਗਸਟਰ ਹੈਗੇ ਹੋ, ਜਦੋਂ ਤੁਸੀਂ ਕਿਸੇ ਆਪਣੇ ਦੋਸਤਾਂ ਨੂੰ ਮਿਲਦੇ ਹੋ, ਠੀਕ ਹੈ, ਤਾਂ ਤੁਸੀਂ ਕੀ ਕਰਦੇ ਹੋ ਵੀ ਚੱਲ ਯਾਰ ਇੰਜੋਇਮੈਂਟ ਵਾਸਤੇ ਆਪਾਂ ਬੀਅਰ ਪੀ ਕੇ ਆਉਂਦੇ ਹਾਂ, ਵਿਸਕੀ ਪੀ ਕੇ ਆਉਂਦੇ ਹਾਂ, ਠੀਕ ਹੈ। ਤੁਸੀਂ ਉਹਨਾਂ ਨਾਲ ਚਲੇ ਗਏ, ਅੱਜ ਮਿਲੇ, 10 ਦਿਨਾਂ ਨੂੰ ਮਿਲੇ, ਹਫ਼ਤੇ ਨੂੰ ਮਿਲੇ, ਲੇਕਿਨ ਬਾਅਦ ਦੇ ਵਿੱਚ ਕੀ ਹੁੰਦਾ, ਫੋਨ ਆਉਣੇ ਸ਼ੁਰੂ ਹੋ ਜਾਂਦੇ ਆ, ਉਹ ਆ ਯਾਰ ਬੜੇ ਦਿਨ ਹੋ ਗਏ ਆਪਾਂ ਬੀਅਰ ਨਹੀਂ ਪੀਤੀ, ਚੱਲ ਆ ਵਿਸਕੀ ਪੀ ਕੇ ਆਈਏ। ਅਸਲ ਦੇ ਵਿੱਚ ਕੀ ਹੈ, ਉਹ ਕ੍ਰੇਵਿੰਗ ਹੋਣੀ ਸ਼ੁਰੂ ਹੋ ਗਈ ਉਹਨਾਂ ਨੂੰ। ਓਕੇ। ਉਹਨਾਂ ਨੇ ਦੋ ਚਾਰ ਵਾਰ ਬੀਅਰ ਪੀਤੀ, ਵਿਸਕੀ ਪੀਤੀ, ਹੁਣ ਉਹ ਫੋਨ ਕਰਕੇ ਬੁਲਾ ਰਹੇ ਆ। ਪਹਿਲਾਂ ਤਾਂ ਉਹਨਾਂ ਨੇ ਕੀਤੀ ਸਿਰਫ ਇੰਜੋਇਮੈਂਟ।
ਠੀਕ ਹੈ।
ਲੇਕਿਨ ਹੁਣ ਉਹ ਫੋਨ ਕਰ ਰਹੇ ਆ ਇੱਕ ਦੂਜੇ ਨੂੰ ਵੀ ਚੱਲ ਯਾਰ ਬੜੇ ਦਿਨ ਹੋ ਗਏ ਬੀਅਰ ਨਹੀਂ ਪੀਤੀ। ਕਿਉਂ? ਉਹਨਾਂ ਦੇ ਅੰਦਰ ਹਲਚਲ ਹੋਣੀ ਸ਼ੁਰੂ ਹੋ ਗਈ। ਫਿਰ ਉਹ ਹੌਲੀ ਹੌਲੀ ਕੀ ਹੁੰਦਾ, ਉਹਨਾਂ ਦਾ ਜਿਹੜਾ ਬੀਅਰ ਪੀਣ ਦਾ ਜਿਹੜਾ ਟਾਈਮਿੰਗ ਹੈ, ਉਹ ਘਟਣੀ ਸ਼ੁਰੂ ਹੋ ਜਾਂਦੀ ਹੈ। ਜਿਵੇਂ ਪਹਿਲਾਂ ਤਾਂ ਉਹ ਹਫ਼ਤੇ 10 ਦਿਨ ਚ ਪੀ ਰਹੇ ਸੀਗੇ, ਫਿਰ ਉਹ ਕੀ ਹੁੰਦਾ ਹੈ, ਹਰ ਦੂਸਰੇ ਤੀਸਰੇ ਦਿਨ ਪੀ ਰਹੇ ਹੈ, ਫਿਰ ਡੇ ਦੇ ਵਿੱਚ ਵੀ ਉਹਨਾਂ ਦਾ ਸ਼ੁਰੂ ਹੁੰਦਾ। ਹੌਲੀ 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 ਉਹਨਾਂ ਨੂੰ ਇਹ ਨਹੀਂ ਪਤਾ ਚੱਲਦਾ ਵੀ ਅਸੀਂ ਹੁਣ ਨਸ਼ੇ ਦੀ ਰਾਹ ਦੇ ਉੱਤੇ ਕਦਮ ਰੱਖ ਚੁੱਕੇ ਹਾਂ। ਦੇਖੋ, ਮੈਂ ਤੁਹਾਨੂੰ ਉਹੀ ਦੱਸਣ ਜਾ ਰਿਹਾ, ਇਹ ਸਿਸਟਮ ਨਾਲ ਸ਼ੁਰੂ ਹੋ ਗਏ। ਹੁਣ ਕਈ ਵਾਰੀ ਕੀ ਹੁੰਦਾ ਹੈ, ਆਪਾਂ ਵਿਵਾਹਿਕ ਜੀਵਨ ਦੇ ਵਿੱਚ ਆਪਾਂ ਗੱਲ ਕਰਦੇ ਹਾਂ।
ਠੀਕ ਹੈ।
ਹੁਣ ਕਈਆਂ ਦਾ ਵਿਵਾਹਿਕ ਜੀਵਨ ਡਿਸਟਰਬ ਹੋਇਆ ਵਾ ਹੁੰਦਾ ਵੀ ਉਹ ਸੁਖਮਈ ਨਹੀਂ ਹੈਗੇ, ਉਹਨਾਂ ਨੂੰ ਆਨੰਦ ਨਹੀਂ ਆਉਂਦਾ।
ਠੀਕ ਹੈ।
ਕਿਸੇ ਨੇ ਕਹਿ ਤਾ, ਥੋੜ੍ਹੀ ਜਿਹੀ ਅਫੀਮ ਖਾ ਲਿਆ ਕਰ।
ਓਕੇ।
ਉਸਨੇ ਥੋੜ੍ਹੀ ਜਿਹੀ ਅਫੀਮ ਖਾਈ, ਉਸਨੂੰ ਅੱਛਾ ਲੱਗਿਆ ਜਾਂ ਉਹਨੂੰ ਵਿਵਾਹਿਕ ਜੀਵਨ ਦੇ ਵਿੱਚ ਆਨੰਦ ਆਇਆ। ਅੱਛਾ। ਉਸਨੇ ਅਗਲੀ ਵਾਰ ਫੇਰ ਖਾਈ। ਥੋੜ੍ਹੀ ਥੋੜ੍ਹੀ ਕਰਕੇ ਜਦੋਂ ਉਹਨੂੰ ਆਨੰਦ ਆਉਣਾ ਸ਼ੁਰੂ ਹੋ ਗਿਆ, ਉਹ ਫਿਰ ਹਰ ਵਾਰ ਉਸ ਆਨੰਦ ਨੂੰ ਲੈਣ ਵਾਸਤੇ ਉਹ ਅਫੀਮ ਦਾ ਸਹਾਰਾ ਲੈਂਦਾ ਸੀ। ਕਰਦੇ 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 ਉਹਦੀ ਜਿਹੜੀ ਬਾਡੀ ਹੈ ਉਹ ਐਡਿਕਟ ਹੋ ਗਈ ਉਸ ਅਫੀਮ ਦੀ। ਫਿਰ ਉਸ ਨੂੰ ਆਪਣੇ ਵਿਵਾਹਿਕ ਜੀਵਨ ਦਾ ਜਿਹੜਾ ਆਨੰਦ ਸੀਗਾ, ਉਹ ਉਹਦੇ ਸਾਹਮਣੇ ਫਿੱਕਾ ਪੈ ਗਿਆ। ਫਿਰ ਉਹ ਨਸ਼ੇ ਦੀ ਰਾਹ ਤੇ ਚੱਲ ਪਿਆ। ਫਿਰ ਉਹ ਨਸ਼ਾ ਅਫੀਮ ਤੋਂ ਕਿੱਥੇ ਪਹੁੰਚਾਉਂਦਾ ਹੈ, ਉਹ ਸਾਡੇ ਉਹ ਸਾਰੇ ਜਾਣਦੇ ਆ ਵੀ ਉਹ ਫਿਰ ਜੀਭ ਵਾਲੀ ਗੋਲੀ ਵੀ ਵਿੱਚ ਆ ਜਾਂਦੀ ਹੈ, ਕਿਉਂਕਿ ਅੱਜ ਕੱਲ੍ਹ ਕਈ ਵਾਰ ਕੋਈ ਚੀਜ਼ ਨਹੀਂ ਮਿਲਦੀ।
ਕੋਈ ਲੁਕੀ ਹੋਈ ਗੱਲ ਨਹੀਂ ਹੈ ਜੀ।
ਸਰ ਦੇਖੋ, ਸਾਡੇ ਕੋਲੇ ਐਸੇ ਕਈ ਪੇਸ਼ੈਂਟ ਹੈ ਜਿਨ੍ਹਾਂ ਦੀ ਅਸੀਂ ਜੀਭ ਵਾਲੀ ਗੋਲੀ ਜਾਂ ਅਫੀਮ, ਸ਼ਰਾਬ, ਭੁੱਕੀ, ਚਿੱਟਾ, ਗਾਂਜਾ, ਇਹ ਸਭ ਅਸੀਂ ਛੁਡਵਾਉਂਦੇ ਹਾਂ ਔਰ ਸਾਡੇ ਕੋਲੇ ਕਈ ਪੇਸ਼ੈਂਟ ਹੈ ਜਿਹੜੇ ਛੱਡ ਵੀ ਚੁੱਕੇ।
ਠੀਕ ਹੈ।
ਸਾਡੀਆਂ ਇਹਨਾਂ ਆਯੁਰਵੈਦਿਕ ਦਵਾਈਆਂ ਦੀ ਬਦੌਲਤ। ਦੇਖੋ, ਸਾਡੇ ਕੋਲੇ ਕੈਪਸੂਲ ਦੇ ਵਿੱਚ ਫਾਰਮ ਦੇ ਵਿੱਚ ਪਈਆਂ ਨੇ। ਇਹ ਅਸੀਂ ਪੇਸ਼ੈਂਟ ਨੂੰ ਉਹਦੀ ਡੋਜ਼ ਦੇ ਅਨੁਸਾਰ, ਜੋ ਉਹ ਨਸ਼ਾ ਕਰ ਰਿਹਾ ਹੈ, ਉਸ ਨਸ਼ੇ ਨੂੰ ਦੇਖਦੇ ਹੋਏ ਅਸੀਂ ਜੋ ਉਹਦੀ ਇੱਕ ਐਨਾਲਾਈਜ਼ ਕਰਨ ਤੋਂ ਬਾਅਦ ਅਸੀਂ ਉਹਨੂੰ ਡੋਜ਼ ਬਣਾ ਕੇ ਦਿੰਦੇ ਹਾਂ। ਇਹ ਹੈ ਵੀ ਅਸੀਂ ਨਸ਼ਾ ਪਹਿਲੇ ਦਿਨ ਤੋਂ ਬੰਦ ਕਰਾ ਦਿੰਦੇ ਹਾਂ ਪੇਸ਼ੈਂਟ ਦਾ, 1.5 ਤੋਂ 2 ਮਹੀਨੇ। ਆਯੁਰਵੇਦ ਨੇ ਬਹੁਤ ਜ਼ਿਆਦਾ ਤਰੱਕੀ ਕੀਤੀ ਹੈ। ਪਹਿਲਾਂ ਕੁਛ ਇਹ ਕਹਾਵਤਾਂ ਹੁੰਦੀਆਂ ਸੀ ਨਾ ਵੀ ਆਯੁਰਵੇਦ ਦੀ ਆਪਾਂ ਦਵਾਈ ਖਾਂਦੇ ਆ, ਬੜੀ ਸਲੋ ਕੰਮ ਕਰਦੀ ਹੈ।
ਸਲੋ ਸਲੋ ਕੰਮ ਕਰਦੀ ਹੈ।
ਲੇਕਿਨ ਹੁਣ ਜਿਸ ਤਰ੍ਹਾਂ ਜ਼ਮਾਨਾ ਤੇਜ਼ੀ ਦੀ ਤਰਫ ਵੱਧ ਰਿਹਾ, ਹਰ ਇੱਕ ਬੰਦਾ ਭੱਜ ਦੌੜ 'ਚ ਲੱਗਿਆ ਹੋਇਆ, ਇਸੇ ਤਰ੍ਹਾਂ ਹੁਣ ਨਵੀਆਂ ਨਵੀਆਂ ਖੋਜਾਂ ਹੋ ਰਹੀਆਂ। ਆਯੁਰਵੇਦ ਦੇ ਵਿੱਚ ਵੀ ਕੁਝ ਇਸ ਤਰ੍ਹਾਂ ਦੀਆਂ ਖੋਜਾਂ ਹੋਈਆਂ, ਕੁਝ ਐਸੀਆਂ ਜੜੀਆਂ ਬੂਟੀਆਂ ਇਜਾਦ ਕੀਤੀਆਂ ਗਈਆਂ ਜਿਨ੍ਹਾਂ ਦੇ ਨਾਲ ਅਸੀਂ ਜਿਹੜਾ ਨਸ਼ਾ ਪਹਿਲੇ ਦਿਨ ਤੋਂ ਬੰਦ ਕਰਾਉਂਦੇ ਹਾਂ, ਜਿਹਦੇ ਵਿੱਚ ਕੋਈ ਪੇਸ਼ੈਂਟ ਨੂੰ ਤੋੜ ਨਹੀਂ ਲੱਗਦੀ, ਕੋਈ ਤਕਲੀਫ ਨਹੀਂ ਹੁੰਦੀ। ਔਰ ਕਈ ਅਸੀਂ ਪੇਸ਼ੈਂਟਾਂ ਨੂੰ ਇਹ ਵੀ ਕਹਿੰਦੇ ਆ ਵੀ ਤੂੰ ਸਾਡੇ ਕੋਲੇ ਉਦੋਂ ਆ ਜਦੋਂ ਤੈਨੂੰ ਤੋੜ ਲੱਗੀ ਹੋਈ ਹੈ। ਤੂੰ ਸਾਡੇ ਕੋਲੇ ਕਈ, ਦੇਖੋ, ਆਹ ਸਾਡੀ ਕੈਪਸੂਲ ਗੋਲੀ ਪਈ ਹੈ, ਹਨਾ?
ਠੀਕ ਹੈ।
ਕਈ ਪੇਸ਼ੈਂਟਾਂ ਨੂੰ ਹੁੰਦਾ ਸ਼ਾਇਦ ਇਹਦੇ ਵਿੱਚ ਕੋਈ ਨਸ਼ੇ ਵਾਲੀ ਚੀਜ਼ ਹੋਏਗੀ। ਜ਼ਿਆਦਾਤਰ ਲੋਕਾਂ ਦੇ ਮਨ ਦੇ ਵਿੱਚ ਇਹੀ ਹੈ ਵੀ ਲੋਹੇ ਨਾਲ ਆਪਾਂ ਲੋਹੇ ਨੂੰ ਹੀ ਕੱਟਦੇ ਆ, ਲੇਕਿਨ ਇਹ ਚੀਜ਼ ਹਰ ਇੱਕ ਥਾਂ ਦੇ ਉੱਤੇ ਨਹੀਂ ਆਪਾਂ ਉਹਨੂੰ ਇੰਪਲੀਮੈਂਟ ਕਰ ਸਕਦੇ। ਕਈ ਵਾਰੀ ਅਸੀਂ ਇਹਦੇ ਵਿੱਚ ਕੀ ਹੁੰਦਾ, ਐਸੀਆਂ ਜੜੀਆਂ ਬੂਟੀਆਂ ਜਾਂ ਐਸੇ ਅਸੀਂ ਇਹਦੇ ਵਿੱਚ, ਤੁਹਾਨੂੰ ਮੈਂ ਦੇਖੋ ਇੱਕ ਜਿਹੜਾ ਆਪਣਾ ਕੈਪਸੂਲ ਤੁਹਾਡੇ ਸਾਹਮਣੇ ਖੋਲ੍ਹ ਕੇ ਦਿਖਾ ਰਹੇ ਹਾਂ।
ਚਲੋ ਸ਼ੁਕਰ ਹੈ ਚਿੱਟਾ ਚਿੱਟਾ ਨਹੀਂ ਕੁਝ ਨਿਕਲਿਆ ਜੀ।
<laughs> ਨਹੀਂ, ਤੁਸੀਂ, ਅੱਛਾ, ਇੱਕ ਗੱਲ ਹੋਰ ਹੈ, ਤੁਸੀਂ ਇਸ ਨੂੰ ਲੈਬ 'ਚ ਟੈਸਟ ਕਰਾ ਲਓ। ਮੇਰਾ ਤੁਹਾਨੂੰ ਪੂਰੀ ਤਰ੍ਹਾਂ ਦੇ ਖੁੱਲ੍ਹਾ ਚੈਲੰਜ ਹੈ।
100%।
100, 110%। ਤੁਸੀਂ ਇਹਨੂੰ ਕਿਸੇ ਵੀ ਲੈਬ 'ਚ ਲੈ ਜਾਓ।
ਠੀਕ ਹੈ।
ਤੁਸੀਂ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਨਸ਼ਾ ਕੱਢ ਦਿਓ ਵੀ ਤੁਹਾਨੂੰ ਲੈਬ ਵਾਲਾ ਕਹਿ ਦੇ ਜੀ ਇਹਦੇ ਵਿੱਚ ਨਸ਼ਾ ਪਿਆ ਹੋਇਆ ਹੈ। ਇਹ ਨਾ ਤੁਹਾਡੀ ਬਾਡੀ ਦੇ ਸੈੱਲ ਦੇ ਉੱਤੇ ਕੰਮ ਕਰਦੀ ਹੈ। ਆਪਣੇ ਜਦੋਂ ਆਪਾਂ ਨੂੰ ਨਸ਼ੇ ਦੀ ਤੋੜ ਲੱਗਦੀ ਹੈ ਤਾਂ ਆਪਣੀ ਬਾਡੀ ਦੇ ਵਿੱਚ ਸਲਫਰ ਦੀ ਮਾਤਰਾ ਘਟਣੀ ਸ਼ੁਰੂ ਹੋ ਜਾਂਦੀ ਹੈ।
ਠੀਕ ਹੈ।
ਤਾਂ ਜਦੋਂ ਸਲਫਰ ਦੀ ਮਾਤਰਾ ਘਟਦੀ ਹੈ, ਆਪਣੀ ਬਾਡੀ ਨੂੰ ਤੋੜ ਲੱਗਦੀ ਹੈ, ਆਪਣੇ ਜਿਹੜੇ ਸੈੱਲ ਹੈ ਬਾਡੀ ਦੇ, ਜਿਹੜੇ ਬਲੱਡ ਦੇ ਵਿੱਚ ਸੈੱਲ ਹੁੰਦੇ ਆ, ਉਹ ਟੁੱਟਣੇ ਸ਼ੁਰੂ ਹੋ ਜਾਂਦੇ ਆ।
ਠੀਕ ਹੈ।
ਤਾਂ ਜਦੋਂ ਸੈੱਲ ਟੁੱਟਣੇ ਸ਼ੁਰੂ ਹੋ ਜਾਂਦੇ ਆ, ਆਪਣੀ ਬਾਡੀ ਜਿਹੜੀ ਹੈਗੀ ਆ ਡਿਸਟਰਬ ਹੋ ਜਾਂਦੀ ਆ। ਆਪਾਂ ਨੂੰ ਕਈਆਂ ਨੂੰ ਲੱਤਾਂ ਦਰਦ ਕਰਨ ਲੱਗ ਜਾਂਦੀਆਂ, ਕਈਆਂ ਦੇ ਅੱਖ ਜਾਂ ਨੱਕ ਚੋਂ ਪਾਣੀ ਆਉਂਦਾ, ਛਿੱਕਾਂ ਲੱਗਦੀਆਂ, ਲੂਜ਼ ਮੋਸ਼ਨ ਲੱਗਦੇ ਆ, ਹਰ ਇੱਕ ਨੂੰ ਅਲੱਗ-ਅਲੱਗ ਤਰ੍ਹਾਂ ਦੇ ਸਿੰਪਟਮ ਜਿਹੜੇ ਹੈਗੇ ਆ ਉਹ ਦਿਖਦੇ ਆ।
ਠੀਕ ਹੈ।
ਤਾਂ ਜਿਹੜੀ ਸਾਡੀ ਇਹ ਮੈਡੀਸਨ ਹੈ, ਇਹ ਤੁਹਾਡੇ ਬਲੱਡ ਦੇ ਉੱਪਰ ਕੰਮ ਕਰਦੀ ਹੈ ਜਾ ਕੇ, ਜਿਹੜੇ ਤੁਹਾਡੇ ਨਾਲ ਦੀ ਨਾਲ ਹੀ।
ਨਾਲ ਦੀ ਨਾਲ ਹੀ।
ਮਤਲਬ ਨਾਲ ਦੀ ਨਾਲ ਦਾ ਕਹਿਣ ਦਾ ਭਾਵ ਹੈ ਵੀ ਜਿੰਨੀ ਕੁ ਦੇਰ ਆਪਣੀ ਦਵਾਈ ਨੂੰ ਟਾਈਮ ਲੱਗਦਾ ਹੈ, 15 ਮਿੰਟ ਲਾ ਲਓ, 20 ਮਿੰਟ ਲਾ ਲਓ, ਜਦੋਂ ਬਾਡੀ 'ਚ ਜਾਏਗੀ ਕੈਪਸੂਲ, ਖੂਨ 'ਚ ਘੁਲ ਗਈ, ਠੀਕ ਹੈ, ਤਾਂ ਉਹ ਤੁਹਾਡੀ ਬਾਡੀ।
ਖੂਨ 'ਚ ਘੁਲ ਗਈ ਜਦੋਂ।
ਹੁਣ ਤੁਸੀਂ ਮੈਨੂੰ ਇੱਕ ਗੱਲ ਦੱਸੋ, ਜਿਹੜੀ ਜੀਭ ਵਾਲੀ ਗੋਲੀ ਹੈ, ਉਹਦਾ ਕੀ ਕੰਮ ਹੈ? ਜਦੋਂ ਆਪਾਂ ਜੀਭ ਦੇ ਨੀਚੇ ਰੱਖਦੇ ਆ ਨਾ, ਤੁਸੀਂ ਯਾਦ ਹੋਊਗਾ ਤੁਹਾਨੂੰ, ਪਹਿਲਾਂ ਨਾ ਇੱਕ ਡਾਕਟਰ ਦਵਾਈ ਦਿੰਦੇ ਸੀ ਵੀ ਜੇ ਤੁਹਾਨੂੰ ਕਿਤੇ ਹਾਰਟ ਅਟੈਕ ਆ ਰਿਹਾ ਨਾ, ਤੁਸੀਂ ਇੱਕ ਸੋਰਬਿਟਰੇਟ ਦੀ ਗੋਲੀ ਹੁੰਦੀ ਸੀਗੀ ਵੀ ਆਪਣੀ, ਹਨਾ, ਆਪਣੀ ਜੇਬ 'ਚ ਰੱਖੋ, ਜਦੋਂ ਵੀ ਤੁਹਾਨੂੰ ਲੱਗੇ ਵੀ ਤੁਹਾਨੂੰ ਕੋਈ ਦਿੱਕਤ ਆਣੀ ਸ਼ੁਰੂ ਹੋ ਰਹੀ ਹੈ, ਤੁਸੀਂ ਉਹ ਨਾਲ ਦੀ ਨਾਲ ਆਪਣੀ ਜੀਭ ਨੀਚੇ ਰੱਖ ਲਓ।
ਠੀਕ ਹੈ।
ਲਾਈਫ ਸੇਵਿੰਗ ਡਰੱਗ ਸੀਗੀ। ਲੇਕਿਨ ਅੱਜ ਉਹ ਜੀਭ ਦੀ ਗੋਲੀ ਜਿਹੜੀ ਹੈਗੀ ਹੈ, ਉਹਦੀ ਬਜਾਏ ਅੱਜ ਕੱਲ੍ਹ ਦੂਜੀਆਂ ਗੋਲੀਆਂ ਹੁੰਦੀਆਂ ਨਸ਼ੇ ਵਾਲੀਆਂ, ਕਿਉਂਕਿ ਜਦੋਂ ਆਪਾਂ ਜੀਭ ਦੇ ਨੀਚੇ ਰੱਖਦੇ ਆ ਨਾ, ਤਾਂ ਉੱਥੋਂ ਸਿੱਧਾ ਆਪਣੀ ਬਾਡੀ ਦੇ ਉੱਤੇ ਜਿਹੜੀ ਹੈਗੀ ਆ ਉਹ ਹਿੱਟ ਕਰਦੀ ਹੈ ਜਾ ਕੇ। ਤਾਂ ਉਹ ਜਿਹੜੀ ਹੈਗੀ ਹੈ ਸਿੱਧਾ ਹਿੱਟ ਕਰਦੀ ਹੈ। ਇਹ ਥੋੜ੍ਹਾ ਜਿਹਾ 15-20 ਮਿੰਟ, ਅੱਧਾ ਘੰਟਾ ਇਹ ਤੁਹਾਡੀ ਬਾਡੀ ਦੇ ਵਿੱਚ ਮੈਲਟ ਹੋ ਕੇ ਲੈ ਲੈਂਦੀ ਹੈ ਟਾਈਮ। ਦੇਖੋ, ਆਪਾਂ ਇੱਕ ਗੱਲ ਇਹੀ ਪਹਿਲਾਂ ਹੀ ਕੀਤੀ ਹੈ ਵੀ ਜਿਸ ਨੂੰ ਕਿਸੇ ਵੀ ਚੀਜ਼ ਦੀ ਕ੍ਰੇਵਿੰਗ ਹੋ ਰਹੀ ਹੈ, ਚਾਹੇ ਉਹ ਖਾਣ ਵਾਲੀ ਚੀਜ਼ ਹੈ ਵੈਸੇ ਹੀ, ਤਾਂ ਜ਼ਰੂਰਤ ਤੋਂ ਜ਼ਿਆਦਾ ਉਹ ਜ਼ਹਿਰ ਹੈ।
ਠੀਕ ਹੈ। ਠੀਕ ਹੈ।
ਦੁੱਧ ਆਪਾਂ ਅੰਮ੍ਰਿਤ ਮੰਨਦੇ ਹਾਂ।
ਠੀਕ ਹੈ।
ਦੁਨੀਆ ਦਾ ਆਪਾਂ ਸੱਤਵਾਂ ਅੰਮ੍ਰਿਤ ਜਾਂ ਕਿੰਨਵਾਂ ਅੰਮ੍ਰਿਤ ਕਹਿੰਦੇ ਆ, ਲੇਕਿਨ ਜ਼ਰੂਰਤ ਤੋਂ ਜ਼ਿਆਦਾ ਜੇ ਪੀਓਗੇ, ਤੁਹਾਨੂੰ ਲੂਜ਼ ਮੋਸ਼ਨ ਲਾ ਦੂਗਾ।
ਹਾਂਜੀ, ਹਾਂਜੀ। ਠੀਕ ਹੈ।
ਕੁਛ ਨਾ ਕੁਛ ਤੁਹਾਡੀ ਬਾਡੀ ਦੇ ਵਿੱਚ ਜਿਹੜਾ ਕਰਾਊਗਾ।
ਖਰਾਬੀ ਲਿਆਊਗਾ। ਠੀਕ ਹੈ।
ਤਾਂ ਹਰ ਇੱਕ ਚੀਜ਼ ਦੀ ਇੱਕ ਬਾਡੀ ਦੇ ਵਿੱਚ ਦੇਖੋ ਆਪਣੇ ਇੱਕ ਬੈਲੈਂਸ ਹੋਣਾ ਚਾਹੀਦਾ ਹੈ, ਚਾਹੇ ਉਹ ਦਵਾਈ ਹੈ, ਚਾਹੇ ਉਹ ਖੁਰਾਕ ਹੈ, ਚਾਹੇ ਉਹ ਤੁਹਾਡੇ ਆਦਤਾਂ ਨੇ। ਜਦ ਤੱਕ ਤੁਸੀਂ ਉਹਨਾਂ ਆਦਤਾਂ ਨੂੰ ਇੱਕ ਬੈਲੈਂਸ ਦੇ ਤੌਰ ਤੇ ਨਹੀਂ ਅਪਣਾਉਂਦੇ ਨਾ, ਤੁਹਾਨੂੰ ਕੁਛ ਨਾ ਕੁਛ ਪ੍ਰੋਬਲਮ ਆਏਗੀ। ਰਹੀ ਗੱਲ ਵੀ ਤੁਸੀਂ ਕਿਹਾ ਵੀ ਕੋਈ ਨੁਸਖਾ, ਤਾਂ ਬਿਲਕੁਲ ਸਰ, ਅਸੀਂ ਹਰ ਇੱਕ ਵਾਰ ਦੀ ਤਰ੍ਹਾਂ ਇਸ ਵਾਰ ਵੀ ਅਸੀਂ ਖਜੂਰਾਂ ਦਾ ਜਿਹੜਾ ਹੈਗਾ ਇੱਕ ਨੁਸਖਾ, ਬਿਹਤਰੀਨ ਨੁਸਖਾ, ਉਹ ਅਸੀਂ ਆਪਣੇ ਦਰਸ਼ਕਾਂ ਨੂੰ ਜ਼ਰੂਰੀ ਵੀ ਖਜੂਰ ਤਾਂ ਗਿਟਕ ਵਾਲੀ ਹੀ ਹੁੰਦੀ ਹੈ, ਲੇਕਿਨ ਮੈਂ ਤੁਹਾਨੂੰ ਦਿਖਾਉਣ ਵਾਸਤੇ ਇਹਦੇ ਵਿੱਚੋਂ ਕੁਝ ਜਿਹੜੀਆਂ ਖਜੂਰਾਂ ਹੈਗੀਆਂ ਨੇ, ਜੋ ਅਸੀਂ ਗਿਟਕਾਂ ਕੱਢੀਆਂ ਹੋਈਆਂ।
ਅੱਛਾ ਜੀ। ਕਿਉਂ ਜੀ, ਗਿਟਕਾਂ ਕਿਉਂ ਕੱਢਤੀ ਜੀ?
ਨਹੀਂ, ਫਿਰ ਗਿਟਕ ਤਾਂ ਆਪਾਂ ਖਾ ਨਹੀਂ ਸਕਦੇ ਨਾ।
ਅੱਛਾ ਜੀ।
ਅਸੀਂ ਜਿਵੇਂ ਇਹਨਾਂ ਨੂੰ ਸੇਵਨ ਕਰਾਉਣਾ, ਮਟੀਰੀਅਲ ਵੀ ਫਿਲ ਕਰਨਾ ਹਾਲੇ।
ਅੱਛਾ।
ਕੱਲੀ ਇਹ ਨਹੀਂ ਹੈਗਾ ਵੀ ਖਜੂਰ ਤਾਂ ਦੇਖੋ ਆਪਾਂ ਵੈਸੇ ਵੀ ਕਈ ਵਾਰੀ ਮੂੰਹ ਦੇ ਵਿੱਚ ਪੂਰੀ ਪਾ ਕੇ ਬਾਅਦ ਚ ਗਿਟਕ ਆਪਾਂ ਜਿਹੜੀ ਹੈਗੀ ਹੈ ਸਪਿਟ ਕਰ ਦਿੰਦੇ ਆ।
ਹਾਂਜੀ।
ਲੇਕਿਨ ਇਹਦੇ ਵਿੱਚ ਅਸੀਂ ਕੀ ਕਰਨਾ, ਇਹਨੂੰ ਨੁਸਖਾ ਜਿਹੜਾ ਹੈਗਾ ਤੁਹਾਨੂੰ ਦਿਖਾਉਣ ਵਾਸਤੇ ਅਸੀਂ ਇਹ ਕੁਝ ਖਜੂਰਾਂ ਰੱਖੀਆਂ ਹੈਗੀਆਂ ਆਪਣੇ ਕੋਲ।
ਠੀਕ ਹੈ, ਠੀਕ ਹੈ।
ਆਹ ਦੇਖੋ, ਇਹਦੇ ਵਿੱਚ ਅਸੀਂ ਇੱਕ ਤਾਂ ਇਹ ਖਜੂਰਾਂ ਵੀ ਜਿਹੜੀਆਂ ਲੈਣੀਆਂ ਨਾ, ਸੁਖਰੀ ਡੇਟਸ ਲੈਣੀਆਂ।
ਸੁਖਰੀ, ਠੀਕ ਹੈ।
ਆਮ ਖਜੂਰਾਂ ਇੱਕ ਹੁੰਦੀਆਂ ਜਿਹੜੀਆਂ ਚਾਸ਼ਨੀ ਵਾਲੀਆਂ, ਗੁੜ ਵਾਲੀਆਂ ਹੁੰਦੀਆਂ, ਉਹ ਨਹੀਂ ਲੈਣੀਆਂ, ਸੁਖਰੀ ਡੇਟਸ ਲੈਣੀਆਂ।
ਚਾਸ਼ਨੀ ਵਾਲੀਆਂ, ਠੀਕ ਹੈ।
ਇਹਨਾਂ ਨੂੰ ਤੁਸੀਂ ਵਿੱਚੋਂ ਗਿਟਕ ਕੱਢ ਲਈ, ਜਿਵੇਂ ਆਪਾਂ ਦਿਖਾ ਪਾ ਰਹੇ ਹਾਂ। ਇਹਦੇ ਵਿੱਚ ਆਪਾਂ ਨੇ ਦੇਖੋ ਕੁਝ ਇਹ ਲੌਂਗ, ਇਲਾਇਚੀ ਤੇ ਅਦਰਕ।
ਠੀਕ ਹੈ।
ਆਪਾਂ ਨੇ ਕੀ ਕਰਨਾ, ਦੋ ਇਲਾਇਚੀਆਂ ਇਹਦੇ ਅੰਦਰ ਪਾਣੀ। ਤੁਹਾਨੂੰ ਮੈਂ ਸਾਰਾ ਦੱਸੂਗਾ ਜੀ, ਪਹਿਲਾਂ ਮੈਂ ਇੱਕ ਵਾਰ ਤਿਆਰ ਕਰਨਾ ਦਿਖਾ ਦਾਂ ਤੁਹਾਨੂੰ।
ਜੀ, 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 ਬਿਲਕੁਲ, ਬਿਲਕੁਲ।
ਆਪਾਂ ਨੇ ਦੋ ਲੌਂਗ ਇਹਦੇ ਅੰਦਰ ਪਾਤੇ।
ਠੀਕ ਹੈ ਜੀ।
ਠੀਕ ਹੈ ਜੀ। ਤੇ ਥੋੜ੍ਹਾ ਜਿਹਾ ਆਪਾਂ ਨੇ ਜਿਵੇਂ ਅਦਰਕ ਲਿੱਤਾ, ਇੰਨਾ ਕੁ ਅਦਰਕ ਬਹੁਤ ਹੈ।
ਠੀਕ ਹੈ ਜੀ। ਠੀਕ ਹੈ ਜੀ।
ਇਸ ਨੂੰ ਆਪਾਂ ਸਾਰੇ ਨੂੰ ਇਹਦੇ ਅੰਦਰ ਫਿਲ ਕਰਕੇ ਇਹਨੂੰ ਪ੍ਰੋਪਰ ਤਰੀਕੇ ਨਾਲ ਆਪਾਂ ਨੇ ਬੰਦ ਕਰਤਾ। ਆਹ ਲਓ।
ਕਿਆ ਬਾਤ ਹੈ!
ਇਹ ਹੁਣ ਜਿਹੜੀ ਅੰਦਰ ਇਹਦੇ ਗਿਟਕ ਸੀਗੀ, ਹਾਂਜੀ, ਉਹ ਗਿਟਕ ਦੀ ਥਾਂ ਦੇ ਉੱਤੇ ਆਪਾਂ ਨੇ ਦੋ ਲੌਂਗ, ਦੋ ਇਲਾਇਚੀ ਤੇ ਥੋੜ੍ਹਾ ਜਿਹਾ ਜਿਹੜਾ ਅਦਰਕ, ਉਹ ਆਪਾਂ ਨੇ ਇਹਦੇ ਵਿੱਚ ਫਿਲ ਕਰਤਾ ਤੇ ਹੁਣ ਇਹ ਬਿਲਕੁਲ ਐਂ ਹੀ ਹੋ ਗਈ ਵੀ ਜਿਵੇਂ ਇੱਕ ਖਜੂਰ ਬੰਦ ਹੁੰਦੀ ਹੈ।
ਅਦਰਕ ਲੈ ਲਿਆ। ਠੀਕ ਹੈ।
ਇਸ ਖਜੂਰ ਨੂੰ ਤੁਸੀਂ ਰਾਤ ਨੂੰ ਥੋੜ੍ਹੇ ਜਿਹੇ ਹਨੀ, ਹਨੀ ਨੇ ਆਪਣਾ ਸ਼ਹਿਦ ਹੁੰਦਾ, ਸ਼ਹਿਦ।
ਠੀਕ ਹੈ। ਠੀਕ ਹੈ, ਠੀਕ ਹੈ।
ਸ਼ਹਿਦ ਦੇ ਵਿੱਚ ਇਹਨੂੰ ਥੋੜ੍ਹਾ ਜਿਹਾ ਨਾ ਤੁਸੀਂ ਇਹਨੂੰ ਚਾਹੇ ਇਹਦੇ ਨਾਲ ਆਸੇ-ਪਾਸੇ ਜੇ ਲਗਾ ਕੇ, ਇਹਨੂੰ ਤੁਸੀਂ ਕਿਸੇ ਆਪਣੀ ਕਿਸੇ ਵੀ ਕੌਲੀ ਜਾਂ ਪਲੇਟ ਦੇ ਵਿੱਚ ਇਹਨੂੰ ਤੁਸੀਂ ਰੱਖ ਦੇਣਾ ਹੈ।
ਠੀਕ ਹੈ। ਠੀਕ ਹੈ।
ਸਵੇਰੇ ਖਾਲੀ ਪੇਟ
ਠੀਕ ਹੈ।
ਤੁਸੀਂ ਇਹਦਾ ਸੇਵਨ ਕਰਨਾ ਹੈ ਡੇਲੀ।
ਅੱਛਾ ਜੀ।
ਰੋਜ਼ ਸਵੇਰੇ ਤੁਸੀਂ ਇਹਦਾ ਡੇਲੀ ਸੇਵਨ ਕਰਨਾ ਹੈ। ਜਦੋਂ ਤੁਸੀਂ ਇਹਦਾ ਸੇਵਨ ਕਰਨਾ ਸ਼ੁਰੂ ਕਰ ਦੋਗੇ, 2-4 ਦਿਨ ਜਾਂ ਹਫ਼ਤੇ ਦੇ ਵਿੱਚ ਵਿੱਚ ਤੁਹਾਡੀ ਜਿਹੜੀ ਕ੍ਰੇਵਿੰਗ ਹੈ, ਚਾਹੇ ਉਹ ਨਸ਼ੇ ਦੀ ਹੈ, ਚਾਹੇ ਉਹ ਚਾਹ ਦੀ ਹੈ, ਚਾਹੇ ਉਹ ਕੌਫੀ ਦੀ ਹੈ ਜਾਂ ਕਿਸੇ ਵੀ ਚੀਜ਼ ਦੀ ਹੈ, ਉਹਦੇ ਵਿੱਚ ਆਪਣੇ ਆਪ ਜਿਹੜੀ ਹੈਗੀ ਹੈ ਤੁਹਾਨੂੰ ਥੋੜ੍ਹਾ ਜਿਹੜਾ ਟਾਈਮ ਪੀਰੀਅਡ ਹੈ ਉਹਦਾ ਕ੍ਰੇਵਿੰਗ ਦਾ, ਉਹ ਵਧਣਾ ਸ਼ੁਰੂ ਹੋ ਜਾਏਗਾ। ਜਿਵੇਂ ਤੁਹਾਨੂੰ ਹਰ ਘੰਟੇ ਬਾਅਦ ਕ੍ਰੇਵਿੰਗ ਹੁੰਦੀ ਹੈ, ਹਰ 2 ਘੰਟੇ ਬਾਅਦ ਕ੍ਰੇਵਿੰਗ ਹੁੰਦੀ ਹੈ, ਜਾਂ ਤੁਸੀਂ ਕਿਸੇ ਡਰੱਗ ਦੇ ਵਿੱਚ, ਚਾਹੇ ਉਹ ਚਿੱਟਾ, ਅਫੀਮ, ਉਹਨੂੰ ਥੋੜਾ ਜਿਹਾ ਇਹ ਆ ਵੀ ਸਮਾਂ ਜ਼ਿਆਦਾ ਲੱਗਦਾ ਹੈ।
ਠੀਕ ਹੈ।
ਪਰ ਬਟ ਤੁਹਾਨੂੰ ਹੌਲੀ ਹੌਲੀ ਜਿਹੜਾ ਹੈਗਾ ਉਸ ਐਡਿਕਸ਼ਨ ਤੋਂ ਛੁਟਕਾਰਾ ਹੋਣਾ ਸ਼ੁਰੂ ਹੋ ਜਾਏ। ਉਸ ਤਰ੍ਹਾਂ ਦੇ ਪੇਸ਼ੈਂਟ ਨੇ ਜਿਹੜੇ ਤਾਂ ਆਪ ਛੱਡਣਾ ਚਾਹੁੰਦੇ ਨੇ, ਉਹ ਤਾਂ ਇਸ ਚੀਜ਼ ਨੂੰ ਅਪਣਾਉਣਗੇ ਹੀ।
ਠੀਕ ਹੈ।
ਲੇਕਿਨ ਕਈ ਵਾਰੀ ਕੀ ਹੁੰਦਾ, ਦੇਖੋ ਨੁਸਖੇ ਨੇ ਕਿ ਉਹ ਕਹਿੰਦੇ ਨਾ ਕਿਸੇ ਨੂੰ ਮਾਂਹ ਬਾਦੀ, ਕਿਸੇ ਨੂੰ ਸਵਾਦੀ।
ਠੀਕ ਹੈ।
ਚਲੋ ਕਿਸੇ ਨੂੰ ਅਸਰ ਕਰ ਰਿਹਾ ਜਾਂ ਕਿਸੇ ਨੂੰ ਹੁੰਦਾ ਵੀ ਸਾਨੂੰ ਤਾਂ ਜਲਦੀ ਰਿਜ਼ਲਟ ਚਾਹੀਦਾ ਹੈ, ਤਾਂ ਉਹਦੇ ਲਈ ਸਾਡੇ ਕੋਲੇ ਆਯੁਰਵੈਦਿਕ ਦਵਾਈਆਂ ਹਰ ਟਾਈਮ ਹੁੰਦੀਆਂ। ਸਾਨੂੰ ਸਿਰਫ ਆ ਕੇ ਪੇਸ਼ੈਂਟ ਨੇ ਆਪਣੀ ਪ੍ਰੋਪਰ ਡੋਜ਼ ਦੱਸਣੀ ਹੈ।
ਠੀਕ ਹੈ।
ਸਾਰੀ ਜਾਣਕਾਰੀ ਜੋ ਵੀ ਅਸੀਂ ਉਹ ਤੋਂ ਲਵਾਂਗੇ, ਸਾਨੂੰ ਉਹਨੇ ਬਿਨਾਂ ਕੋਈ ਗਲਤ ਤਰੀਕੇ ਨਾਲ ਦੇਣੀ ਹੈ।
ਠੀਕ ਹੈ।
ਦੂਜੀ ਗੱਲ ਜਿਹੜੀ ਤੁਸੀਂ ਦੱਸਿਆ ਵੀ ਘਰ ਵਾਲੇ ਚਾਹੁੰਦੇ ਨੇ ਵੀ ਅਸੀਂ ਉਹਦਾ ਨਸ਼ਾ ਛੁਡਾ ਦਈਏ, ਲੇਕਿਨ ਪੇਸ਼ੈਂਟ ਇਸ ਚੀਜ਼ ਨੂੰ ਲੈ ਕੇ ਹਾਲੇ ਤਿਆਰ ਨਹੀਂ ਹੈਗਾ।
ਰਾਜ਼ੀ ਨਹੀਂ ਹੈਗਾ। ਠੀਕ ਹੈ।
ਤਾਂ ਉਹਦੇ ਲਈ ਸਾਡੇ ਕੋਲੇ ਇਹ ਅਸੀਂ ਪੁੜੀਆਂ ਦੇ ਵਿੱਚ ਦਵਾਈ ਤਿਆਰ ਕੀਤੀ ਹੋਈ ਹੈ।
ਠੀਕ ਹੈ।
ਉਸ ਪੁੜੀਆਂ ਨੂੰ ਤੁਸੀਂ ਕੀ ਕਰਨਾ ਹੈ, ਜਿਵੇਂ ਸਾਡੇ ਕੋਲੇ ਦੋ ਤਰ੍ਹਾਂ ਦੀਆਂ ਪੁੜੀਆਂ ਨੇ।
ਠੀਕ ਹੈ।
ਇੱਕ ਪੁੜੀ ਸਾਡੀ ਇਹ ਕੰਮ ਕਰਦੀ ਹੈ ਸ਼ਰਾਬ ਦੇ ਉੱਤੇ।
ਠੀਕ ਹੈ।
ਕੋਈ ਬੰਦਾ ਸ਼ਰਾਬ ਪੀਂਦਾ ਹੈ ਤੇ ਨਹੀਂ ਛੱਡ ਰਿਹਾ, ਘਰ ਦੇ ਛੁਡਾਉਣਾ ਚਾਹੁੰਦੇ ਆ, ਤਾਂ ਆਹ ਪੁੜੀਆਂ ਅਸੀਂ ਦਵਾਂਗੇ ਪੇਸ਼ੈਂਟ ਨੂੰ, ਸਵੇਰ ਸ਼ਾਮ ਉਹਦੇ ਖਾਣੇ 'ਚ ਤੁਸੀਂ ਮਿਲਾ ਕੇ ਦੇਣੀ ਹੈ। ਇਹਦਾ ਨਾ ਤਾਂ ਕੋਈ ਟੇਸਟ ਹੈ, ਨਾ ਹੀ ਕੋਈ ਕਲਰ ਹੈ। ਜਿਵੇਂ ਤੁਸੀਂ ਪੇਸ਼ੈਂਟ ਨੂੰ ਦੇਣਾ ਸ਼ੁਰੂ ਕਰੋਗੇ, ਥੋੜੇ ਦਿਨਾਂ ਬਾਅਦ ਪੇਸ਼ੈਂਟ ਖੁਦ ਹੀ ਆਪਣੇ ਆਪ ਨਸ਼ੇ ਨੂੰ ਘਟਾਉਣਾ ਸ਼ੁਰੂ ਕਰ ਦੇਗਾ, ਕਿਉਂਕਿ ਉਹਦੀ ਜਿਹੜੀ ਬਾਡੀ ਦੀ ਤਲਬ ਹੈ ਉਹ ਘਟਦੀ ਜਾਊਗੀ, ਕਿਉਂਕਿ ਇਸ ਪੁੜੀਆਂ ਦੇ ਰਾਹੀਂ ਜਿਵੇਂ ਆਪਾਂ ਇਹ
ਖਜੂਰ ਨਾਲ।
ਖਜੂਰ ਦੇ ਰਹੇ ਹਾਂ, ਉਸੇ ਤਰ੍ਹਾਂ ਇਸ ਨੇ ਵੀ ਉਹੀ ਕੰਮ ਕਰਨਾ ਹੈ, ਬਾਡੀ ਨੂੰ ਰਿਪੇਅਰ ਕਰਨਾ ਹੈ।
ਠੀਕ ਹੈ।
ਇਸੇ ਤਰ੍ਹਾਂ ਇਹ ਸਾਡੀ ਦਵਾਈ ਨੇ, ਇਹ ਹੈ ਵੀ ਇਹਨਾਂ ਦੇ ਵਿੱਚ ਤੁਰੰਤ ਕੰਮ ਸ਼ੁਰੂ ਹੋ ਜਾਂਦਾ, ਕਿਉਂਕਿ ਇਹਦੇ ਵਿੱਚ ਜੜੀਆਂ ਬੂਟੀਆਂ, ਇਨਗਰੀਡੀਐਂਟ ਇਸ ਤਰ੍ਹਾਂ ਦੇ ਪਾਏ ਹੋਏ ਹੁੰਦੇ ਆ ਜਿਹੜੀਆਂ ਕਿ ਬਾਡੀ 'ਚ ਜਾਂਦੇ ਸਾਰ ਵਰਕ ਸ਼ੁਰੂ ਕਰ ਦਿੰਦੇ ਆ। ਦੂਸਰੀ ਗੱਲ ਹੈ ਕਿ ਕੋਈ ਚਿੱਟਾ, ਅਫੀਮ, ਗੋਲੀਆਂ ਤੇ ਲੱਗਿਆ ਹੋਇਆ ਹੈ, ਉਹਦੇ ਲਈ ਅਸੀਂ ਇਹ ਹਰੇ ਰੰਗ ਦੀਆਂ ਪੁੜੀਆਂ ਦਿੰਦੇ ਆ।
ਠੀਕ ਹੈ।
ਇਹ ਵੀ ਉਸੇ ਤਰ੍ਹਾਂ ਪੇਸ਼ੈਂਟ ਨੂੰ ਸਵੇਰ ਸ਼ਾਮ ਉਹਦੇ ਖਾਣੇ 'ਚ ਮਿਲਾ ਕੇ ਦੇਣੀ ਹੈ। ਕੋਈ ਟੇਸਟ ਨਹੀਂ ਹੈ, ਕੋਈ ਕਲਰ ਨਹੀਂ ਹੈ। ਇਹ ਹੈ ਵੀ ਥੋੜਾ ਜਿਹਾ ਟਾਈਮ ਜ਼ਰੂਰ ਵੱਧ ਲੱਗਦਾ ਇਹਨੂੰ। ਅਸੀਂ ਤਕਰੀਬਨ 5-6 ਮਹੀਨੇ ਦਾ ਇਸਤੇਮਾਲ ਪੇਸ਼ੈਂਟ ਨੂੰ ਕਹਿੰਦੇ ਆ ਵੀ ਤੁਸੀਂ ਕਰਨਾ ਹੈ।
ਠੀਕ ਹੈ।
ਲੇਕਿਨ 5-6 ਮਹੀਨੇ ਦੇ ਵਿੱਚ ਪੇਸ਼ੈਂਟ ਬਿਲਕੁਲ ਜਿਹੜਾ ਹੈਗਾ ਨਸ਼ੇ ਤੋਂ ਬਾਹਰ ਆ ਜਾਂਦਾ।